ਸਾਨੂੰ ਬੋਲਣ ਨਹੀਂ ਦਿੰਦੇ ਵਿਧਾਨ ਸਭਾ 'ਚ। ਮੈਂ ਇਸੇ ਕਰਕੇ ਕਹਿੰਦਾ ਹੁੰਦਾ ਵੀ ਸਾਨੂੰ
ਪਰ ਵਿਧਾਨ ਸਭਾ ਦੇ ਬਾਹਰ ਲੜਾਈ ਲੜੀ ਜਾ ਸਕਦੀ ਹੈ ਸਰ।
ਨਹੀਂ, ਅਸਲੀ ਗੱਲ ਆ, ਇਹ SOCIAL MEDIA ਦੀ ਸਰਕਾਰ ਹੈ, ਇਹ ਕੰਟੈਂਟ ਕ੍ਰੀਏਟ ਕਰਦੀ ਆ।
ਹੂੰ ਹੂੰ
ਇਹ 11th hour ਦੇ ਉੱਤੇ ਕੋਈ ਨਾ ਕੋਈ ਇਦਾਂ ਦੀ ਚੀਜ਼ ਜਿਹਦੇ ਵਿੱਚੋਂ ਕੁਝ ਰੀਲਾਂ ਬਣ ਜਾਣ।
ਸੰਘੀ ਢਾਂਚੇ ਨਾਲ ਦੇਸ਼ ਚੱਲਣ ਦੀ ਆਪਾਂ ਗੱਲ ਕਰਦੇ ਹਾਂ, ਪਰ ਫੈਡਰਲਿਜ਼ਮ ਹੈਗਾ ਕਿੱਥੇ ਹੈ? ਜਿੱਥੇ ਤਾਂ ਇਹਨਾਂ ਦੀ ਭਾਜਪਾ ਦੀ ਸਰਕਾਰ ਹੈ, ਉੱਥੇ ਤਾਂ ਕਹਿੰਦੇ ਵੀ ਡਬਲ ਇੰਜਣ ਹੈ, ਤੇ ਜਿੱਥੇ ਇਹਨਾਂ ਦੀ ਨਹੀਂ ਹੈ, ਫਿਰ ਉੱਥੇ ਇਹਦਾ ਭਾਵ ਇੰਜਣ ਹੀ ਨਹੀਂ ਹੈ, ਉੱਥੇ ਐਂ ਧੱਕਾ ਕੀਤਾ ਜਾਊਗਾ।
ਉੱਥੇ ਅਸਲੀ ਗੱਲ ਹੈ, ਇਹ ਚਾਹੁੰਦੇ ਕੀ ਆ?
ਹਾਂ
ਇਹ ਐਕਚੁਅਲੀ ਸਾਰੀਆਂ ਪਾਵਰ ਜਿਹੜੀਆਂ ਉਹ ਸੈਂਟਰਲਾਈਜ਼ ਕਰਕੇ ਜਿੱਥੇ ਜਿੱਥੇ ਇਹਨਾਂ ਨੂੰ ਲੱਗਦਾ ਵੀ ਸਾਡੀ ਸਰਕਾਰ ਹੋਵੇ ਉਹਨਾਂ ਨੂੰ ਥੋੜ੍ਹਾ ਜਿਹਾ ਈਜ਼ ਆਊਟ ਕਰਕੇ ਰੱਖੀਏ, ਲੇਕਿਨ ਜਿੱਥੇ ਨਾ ਹੋਵੇ ਉਹਨਾਂ ਦਾ ਅਸੀਂ ਗਲਾ ਘੁੱਟ ਕੇ ਰੱਖੀਏ।
ਹੂੰ ਹੂੰ ਹਾਂ
ਜਿਹੜਾ ਡੈਮ ਸੇਫਟੀ ਐਕਟ ਆ, ਉਹਦੇ ਵਿੱਚ ਇਹਨਾਂ ਨੇ ਸਾਰੀਆਂ ਪਾਵਰ ਜਿਹੜੀਆਂ ਸੈਂਟਰ ਨੇ ਆਪਣੇ ਕੋਲ ਲੈ ਲਈਆਂ।
ਹੂੰ
ਸ਼ਾਇਦ ਭਗਵੰਤ ਮਾਨ ਜੀ ਨੇ ਉਹ ਜਿਹੜਾ ਕਾਨੂੰਨ ਹੈ ਉਹ ਪੜ੍ਹਿਆ ਨਹੀਂ ਹੈ, ਕਿਉਂਕਿ ਉਦੋਂ ਇਹ ਮੈਂਬਰ ਪਾਰਲੀਮੈਂਟ ਵੀ ਹੁੰਦੇ ਸੀਗੇ ਹੁਣ 2019 ਦੇ ਵਿੱਚ ਲੋਕ ਸਭਾ ਦੇ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ USA ਤੁਸੀਂ ਵੇਖ ਰਹੇ ਹੋ। ਇਸ ਸਮੇਂ ਪਾਣੀ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਪੰਜਾਬ 'ਚ ਸਿਆਸਤ ਭਖੀ ਹੋਈ ਹੈ। ਸਾਡੇ ਨਾਲ ਪ੍ਰਗਟ ਸਿੰਘ ਹੁਣੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪ੍ਰਗਟ ਸਿੰਘ ਜੀ, ਸਭ ਤੋਂ ਪਹਿਲਾਂ ਇਸ ਗੱਲ ਤੇ ਚਾਨਣਾ ਪਾਇਓ ਕਿ ਲਾਲ ਕੰਧ ਦੇ ਅੱਗੇ ਖੜ ਕੇ ਮੁੱਖ ਮੰਤਰੀ ਸਾਹਿਬ ਹੌਲ ਧੜਾਈ 'ਚ ਇੱਕ ਵੀਡੀਓ ਪਾਉਂਦੇ ਨੇ ਕਿ ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਸੀ, ਆਹ ਲਓ ਆਪਾਂ ਰੋਕਤਾ ਹਰਿਆਣੇ ਦਾ ਪਾਣੀ। ਇੱਕ ਅਫਸਰ ਦੇ ਸਟੈਂਡ ਨੂੰ ਆਪਣੀ ਪਾਰਟੀ ਦਾ ਸਟੈਂਡ ਬਣਾ ਲਿਆ ਤੇ ਉਸ ਤੋਂ ਬਾਅਦ ਹੁਣ ਲੜਾਈ ਐਡੀ ਵੱਡੀ ਹੋ ਗਈ ਵੀ ਚਾਬੀਆਂ ਖੋਹਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ। ਇਹ ਜਿਹੜੀ ਕੱਚ ਘਰੜ ਜੀ ਸਿਆਸਤ ਹੈ, ਇਹਨੂੰ ਦੇਖਦੇ ਕਿਵੇਂ ਹੋ ਤੁਸੀਂ?
ਨਹੀਂ, ਅਸਲੀ ਗੱਲ ਆ, ਇਹ SOCIAL MEDIA ਦੀ ਸਰਕਾਰ ਹੈ, ਇਹ ਕੰਟੈਂਟ ਕ੍ਰੀਏਟ ਕਰਦੀ ਆ।
ਹੂੰ ਹੂੰ
ਇਹ 11th hour ਦੇ ਉੱਤੇ ਕੋਈ ਨਾ ਕੋਈ ਇਦਾਂ ਦੀ ਚੀਜ਼ ਜਿਹਦੇ ਵਿੱਚੋਂ ਕੁਝ ਰੀਲਾਂ ਬਣ ਜਾਣ, ਵੀਡੀਓ ਪਾ ਕੇ ਸੋਚਦੇ ਆ ਵੀ ਸ਼ਾਇਦ ਇਦਾਂ ਹੀ ਸਰਕਾਰਾਂ ਚੱਲਦੀਆਂ।
ਹੂੰ
ਇਦਾਂ ਸਰਕਾਰਾਂ ਨਹੀਂ ਚੱਲਦੀਆਂ।
ਹੂੰ
ਅਸਲੀ ਗੱਲ ਹੈ ਕਿ ਜਿਹੜੀ ਸੰਵਿਧਾਨਕ ਤੌਰ ਤੇ ਲੜਾਈ ਹੈ, ਸਾਨੂੰ ਸੰਵਿਧਾਨਕ ਤੌਰ ਤੇ ਲੜਨ ਦੀ ਜ਼ਰੂਰਤ ਹੈ। ਜਿਹੜੀ ਲੀਗਲ ਤੌਰ ਤੇ, ਉਹ ਸਾਨੂੰ ਲੀਗਲ ਤੌਰ ਤੇ ਲੜਨ ਦੀ ਜ਼ਰੂਰਤ ਹੈ। ਕਦੀ ਸਰਕਾਰਾਂ ਵੀ ਦੇਖੀਆਂ ਵੀ ਸਰਕਾਰਾਂ ਹੀ ਜਿਹੜੀਆਂ ਧਰਨੇ ਲਾਉਣ ਲੱਗ ਪਈਆਂ। ਇਹਦਾ ਮਤਲਬ ਇਹ ਹੋਇਆ ਕਿ ਇਹ ਬੇਸਿਕਲੀ ਸ਼ੋਅ ਇਹ ਕਰਨਾ ਚਾਹੁੰਦੇ ਆ, ਲੇਕਿਨ ਇਹਨਾਂ ਦੇ ਲੀਡਰ, ਮੈਂ ਤੁਹਾਨੂੰ ਅੱਜ 3 ਵੀਡੀਓ ਸ਼ੇਅਰ ਕੀਤੀਆਂ ਇਹਨਾਂ ਦੇ ਲੀਡਰਾਂ ਦੀਆਂ, ਜਿਹੜੇ ਇਹ ਕਹਿੰਦੇ ਸੀ ਵੀ ਅਸੀਂ ਹਰਿਆਣੇ ਨੂੰ ਪਾਣੀ ਦੇਣਾ।
ਦੇਣਾ।
ਸੋ ਇਸ ਕਰਕੇ ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਬਹੁਤ ਆ।
ਹਾਂਜੀ,
ਤੋ ਉਹ ਜਿਹੜਾ ਜਦੋਂ ਕਿਤੇ ਵੀ ਆ ਜਿਹੜੀ ਕਿਹੜੀ ਕੱਚ ਘਰੜ ਜਿਹੜੀ ਸਿਆਸਤ ਆ, ਇਹ ਅਸਲੀ ਗੱਲ ਹੈ ਉਹਦੇ ਹੀ ਮਾਹਿਰ ਹੈਗੇ ਆ।
ਸਿਆਸਤ ਹੈ।
ਇਹ ਤੋਂ ਇਲਾਵਾ ਇਹਨਾਂ ਦੇ ਲੰਮਾ ਚੌੜਾ ਬਹੁਤਾ ਪੱਲੇ ਕੁਛ ਹੈ ਨਹੀਂ।
ਪ੍ਰਗਟ ਸਿੰਘ ਜੀ, ਮੈਂ ਪ੍ਰੈਸ ਕਾਨਫਰੰਸ 'ਚ ਵੀ ਇਹ ਗੱਲ ਕੀਤੀ ਸੀ, ਇਹ ਮੁੱਦਾ ਬਹੁਤ ਵੱਡਾ ਹੈ, ਸੰਘੀ ਢਾਂਚੇ ਨਾਲ ਦੇਸ਼ ਚੱਲਣ ਦੀ ਆਪਾਂ ਗੱਲ ਕਰਦੇ ਹਾਂ, ਪਰ ਫੈਡਰਲਿਜ਼ਮ ਹੈਗਾ ਕਿੱਥੇ ਹੈ? ਜਿੱਥੇ ਤਾਂ ਇਹਨਾਂ ਦੀ ਭਾਜਪਾ ਦੀ ਸਰਕਾਰ ਹੈ, ਉੱਥੇ ਤਾਂ ਕਹਿੰਦੇ ਵੀ ਡਬਲ ਇੰਜਣ ਹੈ, ਤੇ ਜਿੱਥੇ ਇਹਨਾਂ ਦੀ ਨਹੀਂ ਹੈ, ਫਿਰ ਉੱਥੇ ਇਹਦਾ ਭਾਵ ਇੰਜਣ ਹੀ ਨਹੀਂ ਹੈ, ਉੱਥੇ ਐਂ ਧੱਕਾ ਕੀਤਾ ਜਾਊਗਾ।
ਉੱਥੇ ਅਸਲੀ ਗੱਲ ਹੈ, ਇਹ ਚਾਹੁੰਦੇ ਕੀ ਆ?
ਹਾਂ
ਇਹ ਐਕਚੁਅਲੀ ਸਾਰੀਆਂ ਪਾਵਰ ਜਿਹੜੀਆਂ ਉਹ ਸੈਂਟਰਲਾਈਜ਼ ਕਰਕੇ ਜਿੱਥੇ ਜਿੱਥੇ ਇਹਨਾਂ ਨੂੰ ਲੱਗਦਾ ਵੀ ਸਾਡੀ ਸਰਕਾਰ ਹੋਵੇ ਉਹਨਾਂ ਨੂੰ ਥੋੜ੍ਹਾ ਜਿਹਾ ਈਜ਼ ਆਊਟ ਕਰਕੇ ਰੱਖੀਏ, ਲੇਕਿਨ ਜਿੱਥੇ ਨਾ ਹੋਵੇ ਉਹਨਾਂ ਦਾ ਅਸੀਂ ਗਲਾ ਘੁੱਟ ਕੇ ਰੱਖੀਏ।
ਹੂੰ ਹੂੰ ਹੂੰ
ਤੇ ਪੰਜਾਬ ਦੇ ਹਾਲਾਤ ਤਾਂ ਇਹ ਹੈਗੇ ਆ ਵੀ ਸਰਕਾਰ ਸੈਂਟਰ ਦੇ ਵਿੱਚ ਜਿਹਦੀ ਵੀ ਮਰਜ਼ੀ ਹੋਵੇ ਤੇ ਗਲਾ ਪੰਜਾਬ ਦਾ ਹਮੇਸ਼ਾ ਘੁੱਟਿਆ ਜਾਂਦਾ। ਅੱਜ ਸਾਨੂੰ ਜ਼ਰੂਰਤ ਹੈ ਅਕ੍ਰੋਸ ਦਾ ਪਾਰਟੀ ਲਾਈਨ, ਜਦੋਂ ਕਿਤੇ ਸਾਫ਼ ਸੁਥਰੀ ਰਾਜਨੀਤੀ ਤੇ ਖੰਡ ਵਾਲੀ ਰਾਜਨੀਤੀ, ਕਿਉਂਕਿ ਤੰਜ ਕੱਸ ਕੇ ਇੱਕ ਦੂਸਰੇ ਨੂੰ ਮਿਹਣੇ ਮਾਰ ਕੇ ਵੀ ਫਲਾਨੇ ਸਮੇਂ ਇੱਦਾਂ ਕੀਤਾ ਸੀ, ਫਲਾਨੇ ਸਮੇਂ ਇੱਦਾਂ ਕੀਤਾ ਸੀਗਾ, ਉਹ ਇੱਕ ਮਿਹਣਿਆਂ ਦੀ ਰਾਜਨੀਤੀ ਤੋਂ ਨਿਕਲ ਕੇ ਇੱਕ ਸਟ੍ਰੇਟ ਫਾਰਵਰਡ ਰਾਜਨੀਤੀ ਕਰਨ ਦੀ ਜ਼ਰੂਰਤ ਹੈ ਵੀ ਭਾਈ ਅੱਜ ਸਾਡੇ ਕੋਲ ਕੀ ਆ ਤੇ ਅੱਜ ਸਾਡਾ ਸਟੈਂਡ ਕੀ ਹੋਣਾ ਚਾਹੀਦਾ, ਲੀਗਲੀ ਅਸੀਂ ਕਿੱਥੇ ਖੜ੍ਹੇ ਆ, ਅਦਰਵਾਈਜ਼ ਕਿੱਥੇ ਖੜ੍ਹੇ ਆ, ਤੇ ਸਾਨੂੰ ਸਰਕਾਰ ਨਾਲ ਲੜਨ ਦੀ ਕਿੱਦਾਂ ਦੀ ਜ਼ਰੂਰਤ ਹੈਗੀ ਆ, ਤਾਂ ਕਿ ਅਸੀਂ ਪੰਜਾਬ ਦੀਆਂ ਜਨਰੇਸ਼ਨਸ ਜਿਹੜੀਆਂ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਜੀਓਗ੍ਰਾਫੀਕਲ, ਪੰਜਾਬ ਦੀ ਜਿਹੜੀ ਉਹ ਸੈਂਕਟਿਟੀ ਜਿਹੜੀ ਉਹਨੂੰ ਬਚਾ ਸਕੀਏ। ਗੱਲ ਤਾਂ ਇਹ
ਕਾਂਗਰਸ ਦੇ ਸਟਾਂਸ ਨੂੰ ਵੀ ਆਪਾਂ ਇਹ ਸਾਰੇ ਤੇ ਵੱਖ ਕਰਕੇ ਨਹੀਂ ਦੇਖ ਸਕਦੇ, ਕਿਉਂਕਿ ਜਦੋਂ ਵੀ BBMB ਦੇ ਵਿੱਚ ਜਿਹੜਾ ਬਣਦਾ ਯੋਗਦਾਨ ਅਫਸਰਾਂ ਦੀ ਨਿਯੁਕਤੀ ਕਰਕੇ ਜਾਂ ਹੋਰ ਸਾਰੀਆਂ ਚੀਜ਼ਾਂ ਕਰਕੇ ਦੇਣਾ ਹੁੰਦਾ, ਉਹਦੇ 'ਚ ਵੀ ਪਿਛਲੇ ਬੀਤੇ ਸਮੇਂ ਤੋਂ ਪਿੱਛੇ ਜਾਂਦੇ ਜਾ ਰਹੇ ਹਾਂ, ਆਪਾਂ ਨਹੀਂ ਦਿੰਦੇ ਰਹੇ।
ਉਹ ਜਿਹੜਾ ਡੈਮ ਸੇਫਟੀ ਐਕਟ ਆ, ਉਹਦੇ ਵਿੱਚ ਇਹਨਾਂ ਨੇ ਸਾਰੀਆਂ ਪਾਵਰ ਜਿਹੜੀਆਂ ਸੈਂਟਰ ਨੇ ਆਪਣੇ ਕੋਲ ਲੈ ਲਈਆਂ। ਸ਼ਾਇਦ ਭਗਵੰਤ ਮਾਨ ਜੀ ਨੇ ਉਹ ਜਿਹੜਾ ਕਾਨੂੰਨ ਹੈ ਉਹ ਪੜ੍ਹਿਆ ਨਹੀਂ ਹੈ, ਕਿਉਂਕਿ ਉਦੋਂ ਇਹ ਮੈਂਬਰ ਪਾਰਲੀਮੈਂਟ ਵੀ ਹੁੰਦੇ ਸੀਗੇ ਹੁਣ 2019 ਦੇ ਵਿੱਚ ਲੋਕ ਸਭਾ ਦੇ। ਸਾਨੂੰ ਉਹਨੂੰ ਦੇਖਦੇ ਹੋਏ ਸਾਨੂੰ ਉਹਦੇ ਚੋਂ ਜੋ ਇਹਨਾਂ ਨੇ ਪਾਵਰ ਡਰਾ ਕੀਤੀਆਂ ਹੈਗੀਆਂ ਗਵਰਨਮੈਂਟ ਆਫ ਇੰਡੀਆ ਨੇ, ਉਹਦੇ ਲਈ ਲੜਨਾ ਚਾਹੀਦਾ। ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੀਆਂ ਧਾਰਾ 78, 79 ਤੇ 80 ਆ, ਉਹਨੂੰ ਪੜ੍ਹ ਕੇ ਉਹਦੇ ਵਿੱਚ ਬੇਸਿਕਲੀ ਕੈਂਸਲੇਸ਼ਨ ਲਿਆਉਣੀ ਚਾਹੀਦੀ ਆ ਤੇ ਵਿਧਾਨ ਸਭਾ ਦੇ ਵਿੱਚ ਸਾਨੂੰ ਇਹ ਜਿਹੜਾ ਕਾਨੂੰਨ ਹੈ ਇਹਨੂੰ ਕੈਂਸਲ ਕਰਨਾ ਚਾਹੀਦਾ, ਤਾਂ ਕਿ ਪੰਜਾਬ ਦਾ ਪੂਰਾ ਜਿਹੜਾ ਸਟਾਂਸ ਹੈ ਉਹ ਇਹ ਤਾਂ ਨਹੀਂ ਹੈ ਵੀ ਇਹ ਸਿਰਫ ਰਲੀ ਮਿਲੀ BJP ਨਾਲ ਖੇਡ ਖੇਡੀ ਜਾਵੇ ਭਗਵੰਤ ਮਾਨ ਤੇ ਸਿਰਫ ਸੁਰਖੀਆਂ ਬਣਾਉਣ ਲਈ ਤੇ ਸੋਸ਼ਲ ਮੀਡੀਆ ਤੇ ਰੀਲਾਂ ਪਾਉਣ ਲਈ, ਕਿਉਂਕਿ ਕਰਦੇ ਤਾਂ ਇਹ ਇਹੀ ਆ, ਇਹਦੇ ਤੋਂ ਇਲਾਵਾ ਇਹਨਾਂ ਦਾ ਕੰਮ ਨਹੀਂ ਹੈ।
ਸਰ ਜੀ ਹੂੰ ਹੂੰ ਹਾਂਜੀ
ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰ ਚੱਲਦੀ ਕਿੱਦਾਂ।
ਜੀ। ਇੱਕ ਹੋਰ ਸਵਾਲ ਹੈ ਇਸੇ ਦੇ ਵਿੱਚ, ਦਾ ਵਾਟਰ ਪ੍ਰੀਵੈਂਸ਼ਨ ਐਕਟ 1974 ਦੇ ਵਿੱਚ ਅਮੈਂਡਮੈਂਟ ਕੇਂਦਰ ਨੇ ਕਹੀ ਸੀ ਤੇ ਐਤਕੀ ਮਤਾ ਪਾਇਆ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ। ਆਪਣੇ ਸਿਰਫ ਹੈਨਰੀ ਸਾਹਿਬ ਉਸ ਤੇ ਬੋਲੇ ਨੇ, ਬਹੁਤੀ ਟਿੱਪਣੀ ਮੈਂ ਵੀ ਨਹੀਂ ਸੁਣੀ। ਅਸੀਂ ਬੀਤੇ ਦਿਨੀ ਇੱਥੋਂ ਜਿਹੜੇ ਨਕੋਦਰ ਤੋਂ MLA ਨੇ, ਉਹਨਾਂ ਨੇ ਵੀ ਉਹਨਾਂ ਨਾਲ ਗੱਲ ਕੀਤੀ, ਉਹ ਤਾਂ ਕਹਿੰਦੇ ਨਹਿਰੀ ਪਾਣੀ ਦੇ ਰਹੇ।
ਉਹਦੇ ਵਿੱਚ ਬੇਸਿਕਲੀ
ਇੰਨੀ ਬੇਸਲੈਸ ਗੱਲਾਂ ਕਿਉਂ ਹੋ ਰਹੀਆਂ ਨੇ? ਤੁਹਾਡੀ ਪਾਰਟੀ ਨੇ ਵੀ ਇਸ ਤੇ ਕੋਈ ਡਟ ਕੇ ਸਟਾਂਸ ਨਹੀਂ ਲਿਆ, ਇਹਦੇ ਤੇ ਨਹੀਂ ਖੜੇ।
ਨਹੀਂ ਟੱਕ ਕੇ ਦੇਖੋ, ਸਾਨੂੰ ਬੋਲਣ ਨਹੀਂ ਦਿੰਦੇ ਵਿਧਾਨ ਸਭਾ 'ਚ। ਮੈਂ ਇਸੇ ਕਰਕੇ ਕਹਿੰਦਾ ਹੁੰਦਾ ਵੀ ਸਾਨੂੰ
ਪਰ ਵਿਧਾਨ ਸਭਾ ਦੇ ਬਾਹਰ ਲੜਾਈ ਲੜੀ ਜਾ ਸਕਦੀ ਹੈ ਸਰ।
ਨਹੀਂ, ਪਰ ਮੇਰੇ ਕਹਿਣ ਦਾ ਮਤਲਬ ਜਦੋਂ ਇਹਨਾਂ ਨੇ ਇਹਦੇ ਵਿੱਚ ਅਮੈਂਡਮੈਂਟ ਲਿਆਂਦੀ ਆ, ਜਿਹਦੇ ਵਿੱਚ ਪਹਿਲਾਂ ਸੀਗੀ ਵੀ ਤੁਹਾਨੂੰ ਉਹਦੇ ਵਿੱਚ ਸਜ਼ਾ ਵੀ ਹੋ ਸਕਦੀ ਆ, ਲੇਕਿਨ ਉਹ ਸਜ਼ਾ ਨੂੰ ਸਿਰਫ ਤੇ ਸਿਰਫ ਇਹਨਾਂ ਨੇ ਬਦਲ ਦਿੱਤਾ ਵੀ ਤੁਹਾਨੂੰ ਸਿਰਫ 15,000 ਤੋਂ ਲੈ ਕੇ 15 ਲੱਖ ਤੱਕ ਜੁਰਮਾਨਾ।
ਹਾਂਜੀ, 15 ਲੱਖ ਜੁਰਮਾਨੇ, ਲੱਖ ਤੱਕ ਜੁਰਮਾਨਾ।
ਇਹਦਾ ਮਤਲਬ ਇਹ ਹੋਇਆ ਕਿ ਸਾਡੇ ਜਿਹੜੇ ਨੈਚੁਰਲ ਸੋਰਸ ਆ ਉਹਦੇ ਵਿੱਚ ਜਿਹੜਾ ਮਰਜ਼ੀ ਕੋਈ ਜ਼ਹਿਰ ਮਿਲਾਈ ਜਾਵੇ, ਉਹਨੂੰ ਕੋਈ ਕਿਸੇ ਕਿਸਮ ਦਾ ਡਰ ਨਹੀਂ ਹੋਊਗਾ। ਤੇ ਪੰਜਾਬ ਦਾ ਪਾਣੀ ਤਾਂ ਪੰਜਾਬ ਦੇ ਜਿਹੜੇ ਨੈਚੁਰਲ ਸੋਰਸ ਆ ਉਹ ਪਹਿਲਾਂ ਹੀ ਕਾਫੀ ਗੰਧਲੇ ਹੋ ਚੁੱਕੇ ਆ, ਰਾਦਰ ਕਿ ਸਾਨੂੰ ਹੋਰ ਸਖਤ ਸਜ਼ਾਵਾਂ ਕਰਨੀਆਂ ਚਾਹੀਦੀਆਂ ਤਾਂ ਕਿ ਕਿਸੇ ਦੀ ਜੁਰਤ ਨਾ ਹੋਵੇ।
ਤੇ ਪੰਜਾਬ ਦੇ ਨੈਚੁਰਲ ਸੋਰਸਸ ਨੂੰ ਮਾਰ
ਇਹ ਤਾਂ ਦੋਨੋਂ ਪਾਸਿਓਂ ਡੱਕ ਹੈ ਨਾ ਫਿਰ। ਜਿਹੜਾ ਉਧਰੋਂ ਆਉਣਾ ਉਹ ਪਾਣੀ ਹਰਿਆਣੇ ਨੂੰ ਚਲ ਗਿਆ, ਜਿਹੜਾ ਸਾਡੀ ਧਰਤੀ ਦੇ ਥੱਲੇ ਅਸੀਂ ਗੰਦਲਾ ਕਰ ਲਿਆ।
ਉਹਨੂੰ ਗੰਧਲਾ ਕਰ ਲਈਏ। ਅਸਲੀ ਅਸਲੀ ਗੱਲ ਹੈ
ਅਸੀਂ ਦੇਖਦੇ ਕਿੰਨੇ ਬਲਾਕ ਨੇ, ਕਿੰਨੇ ਬਲਾਕਾਂ 'ਚ ਪਾਣੀ ਦੀ ਸ਼ਾਰਟੇਜ, ਜੀ ਪਾਣੀ ਦੀ ਸ਼ਾਰਟੇਜ ਹੈ।
137 137 ਬਲਾਕ।
ਜਦੋਂ ਇਸ ਤਰੀਕੇ ਦੀ ਮਾਰ ਅਸੀਂ ਝੱਲ ਰਹੇ ਹਾਂ, ਵਿਦਵਾਨ ਕਹਿੰਦੇ ਨੇ ਕਿ 2035 ਤੱਕ, 2035 ਤੱਕ ਪਾਣੀ ਖਤਮ ਹੋ ਜਾਣਾ ਜਿਸ ਤਰੀਕੇ ਨਾਲ ਅਸੀਂ ਹੁਣ ਪਾਣੀ ਦੀ ਡੇਟ ਵੀ ਤੁਸੀਂ ਦੱਸ,
ਦੇਖੋ, ਇਸੇ ਕਰਕੇ ਸਾਨੂੰ ਲੜਾਈ ਲੜਨ ਦੀ ਜ਼ਰੂਰਤ ਹੈਗੀ ਹੈ।
ਹੁਣ ਝੋਨੇ ਦੀ ਡੇਟ ਵੀ ਤੁਸੀਂ ਦੇ ਸਕਦੇ ਹੋ। ਉਹ ਵਿਦਵਾਨ ਕਹਿ ਰਹੇ ਕਿ 25 ਜੂਨ ਤੱਕ ਕਰ ਲਓ, ਤੁਸੀਂ 1 ਜੂਨ ਨੂੰ ਲਾਉਣ ਦਾ ਕਹੀ ਜਾਂਦੇ ਆ।
ਉਹ ਅਸਲੀ ਗੱਲ ਹੈ, ਪਤਾ ਨਹੀਂ ਇਹ ਕਿੱਥੋਂ ਇਹਨਾਂ ਦੇ ਆਈਡੀਏ ਆਉਂਦੇ ਹੈਗੇ ਆ।
ਹੂੰ
ਤੁਹਾਨੂੰ ਤਾਂ ਮੈਂ ਦੱਸਿਆ ਵੀ ਇਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਸਰਕਾਰ ਚਲਾਉਣੀ ਕਿਵੇਂ ਆ।
ਹੂੰ
ਦੇਖੋ, ਅਲਟੀਮੇਟਲੀ ਲੋਕਾਂ ਦਾ ਮੈਂਡੇਟ ਆ, ਹੁਣ ਲੜਨਾ ਤਾਂ ਪਊਗਾ।
ਹੂੰ ਹੁਣ ਪ੍ਰੈਸ ਕਾਨਫਰੰਸ ਤੋਂ ਗੱਲ ਅੱਗੇ ਕਿੱਥੇ ਤੁਰੂਗੀ? ਹੁਣ ਤੁਸੀਂ ਪ੍ਰੈਸ ਕਾਨਫਰੰਸ ਤਾਂ ਕੀਤੀ ਹੈ, ਗੱਲ ਖਤਮ ਤਾਂ ਨਹੀਂ ਹੋ ਜੂ ਜਾਂ ਫਿਰ ਅੱਗੇ ਤੁਰੂਗੀ?
ਅਸੀਂ ਜਿੱਥੇ ਜਿੱਥੇ ਵੀ ਨਾ, ਬਿਲਕੁਲ ਅੱਗੇ ਤੋਰਾਂਗੇ।